ਕਿਹੜਾ ਮਾਡਲ ਸੀ ਵੀਰੇ?
ਦੋ ਹਜ਼ਾਰ ਸੱਤ ਜੀ।
ਦੋ ਹਜ਼ਾਰ ਸੱਤ। ਤੇ ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦੀ ਡਿਮਾਂਡ ਹੈਗੀ ਹੈ ਦੋ ਲੱਖ ਚਾਲੀ ਹਜ਼ਾਰ ਰੁਪਏ।
ਦੋ ਲੱਖ ਚਾਲੀ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ। ਬਾਕੀ ਇਹਦੀ ਕੀ ਮੰਗ ਕਰਦੇ ਹੋ ਬਾਈ?
ਇਹਦੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ।
ਇਹਦੀ ਕੀ ਮੰਗ ਕਰਦੇ ਹੋ ਜੀ?
ਇੱਕ ਲੱਖ ਸੱਤਰ ਹਜ਼ਾਰ ਜੀ।
ਇੱਕ ਲੱਖ ਸੱਤਰ ਹਜ਼ਾਰ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜੇ ਆ ਫਾਰਮ ਟਰੈਕ ਵਾਲਿਆਂ ਦੀ ਏਜੰਸੀ ਦੇ ਵਿੱਚ, ਸ਼ਹਿਰ ਫਰੀਦਕੋਟ ਦੇ ਵਿੱਚ। ਬਾਈਆਂ ਕੋਲੇ ਬਹੁਤ ਹੀ ਸਾਰੇ ਟਰੈਕਟਰ ਖੜੇ ਆ ਜੋ ਕਿ ਬਹੁਤ ਹੀ ਵਧੀਆ ਕੰਡੀਸ਼ਨ ਦੇ ਆ। ਸੋ ਮਾਲਕ ਵੀਰ ਆਪਣੇ ਕੋਲ ਆ, ਸਾਰਿਆਂ ਦੇ ਟਰੈਕਟਰਾਂ ਦੀ ਆਪਾਂ ਲੈਂਦੇ ਆ ਜਾਣਕਾਰੀ, ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਜੀ?
ਠੀਕ ਹੈ ਜੀ, ਵਧੀਆ ਜੀ।
ਸਭ ਤੋਂ ਪਹਿਲਾਂ ਆਪਣੇ ਕੋਲੇ ਕਿਹੜਾ ਟਰੈਕਟਰ ਆ ਬਾਈ?
ਆਪਣੇ ਕੋਲੇ ਫਾਰਮ ਟਰੈਕ ਹੈ ਜੀ ਪੈਂਹਠ ਦਾ।
ਅੱਛਾ, ਫਾਰਮ ਟਰੈਕ ਪੈਂਹਠ।
ਹਾਂਜੀ।
ਠੀਕ ਆ ਬਾਈ, ਇਹ ਕਿਹੜਾ ਮਾਡਲ ਆ ਜੀ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਠੀਕ ਆ, ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਆ।
ਹਾਂਜੀ।
ਤੇ ਬਾਈ ਇਹ ਪੰਜਾਬ ਨੰਬਰ ਆ ਜੀ?
ਹਾਂਜੀ, ਇਹ ਪੰਜਾਬ ਦਾ ਫਰੀਦਕੋਟ ਦਾ ਲੋਕਲ ਨੰਬਰ ਹੈ ਜੀ।
ਠੀਕ ਆ, ਪੀ ਬੀ ਜ਼ੀਰੋ ਚਾਰ ਫਰੀਦਕੋਟ ਦਾ ਲੋਕਲ ਨੰਬਰ ਆ ਟਰੈਕਟਰ।
ਚਾਰ।
ਤੇ ਬਾਈ ਟਾਇਰ ਨਾਲ ਦੇ ਟਰੈਕਟਰ ਦੇ ਜੀ?
ਹਾਂਜੀ, ਟਾਇਰ ਨਾਲ ਦੇ ਜੀ।
ਟਾਇਰ ਨਾਲ ਦੇ ਆ ਟਰੈਕਟਰ ਦੇ, ਤੁਸੀਂ ਦੇਖ ਸਕਦੇ ਹੋ।
ਅਗਲੇ ਟਾਇਰ ਨਵੇਂ ਆ ਜੀ, ਪਿਛਲੇ ਘਸੇ ਹੋਏ।
ਹਾਂ, ਅਗਲੇ ਪਵਾਏ ਆ ਬਾਈ ਨੇ ਟਾਇਰ, ਅਗਲੇ ਨਵੇਂ ਆ ਤੇ ਮਗਰਲੇ ਟਾਇਰ ਨਾਲ ਦੇ ਆ ਚੌਦਾਂ ਦੇ, ਚੌਦਾਂ ਨੌ ਅਠਾਈ ਦੇ ਟਾਇਰ ਆ। ਬਾਕੀ ਬੇਦਾਗ ਮਗਰਾੜ ਆ ਟਰੈਕਟਰ, ਪੂਰਾ ਵਧੀਆ ਕੰਡੀਸ਼ਨ ਦਾ ਪਿਆ, ਦੇਖ ਸਕਦੇ ਹੋ ਤੁਸੀਂ। ਬਾਕੀ ਬਈ ਜਿਵੇਂ ਟਰੈਕਟਰ ਦੇ ਨਾਲ ਆ ਸਮਾਨ, ਡੰਡਾ ਫੱਟੀ ਛਤਰੀ ਸਾਰਾ ਨਾਲ ਮਿਲੂਗਾ?
ਹਾਂਜੀ, ਡੰਡਾ ਫੱਟੀ ਛਤਰੀ ਨਾਲ ਆ ਜੀ, ਕਾਗਜ਼ ਪੂਰੇ ਸਾਰੇ।
ਅੱਛਾ, ਆਲ ਡਾਕੂਮੈਂਟ ਪੂਰੇ ਆ ਜਮਾ?
ਹਾਂਜੀ, ਡਾਕੂਮੈਂਟ ਪੂਰੇ।
ਠੀਕ ਆ। ਤੇ ਬਾਕੀ ਬਈ ਰੰਗ ਪੇਂਟ ਦਾ ਕਿਵੇਂ, ਰੀਜਨਲ ਆ?
ਰੰਗ ਪੇਂਟ ਦਾ ਸਾਰਾ ਓਰੀਜਨਲ ਜੀ।
ਭਲਾ ਕਿਸੇ ਨੂੰ ਚੈੱਕ ਕਰਾ ਲੇ, ਕੋਈ ਚੱਕਰ ਤਾਂ ਨਹੀਂ?
ਹਾਂਜੀ, ਚੈੱਕ ਕਰਾ ਕੇ, ਵਾਹ ਕੇ ਚੈੱਕ ਕਰਾ ਕੇ, ਜਿਵੇਂ ਮਰਜ਼ੀ ਕਰ।
ਠੀਕ ਆ ਬਈ, ਰੰਗ ਪੇਂਟ ਟਰੈਕਟਰ ਦਾ ਸਾਰਾ ਓਰੀਜਨਲ ਆ। ਭਲਾ ਤੁਸੀਂ ਬਾਈ ਕਹਿੰਦਾ ਚੈੱਕ ਕਰਾ ਕੇ ਤੁਸੀਂ ਵਾਹ ਕੇ ਟਰੈਕਟਰ ਲਿਆ ਸਕਦੇ ਹੋ ਤੇ ਫੇਰ ਬਾਈ ਨਾਲ ਸੌਦਾ ਕਰ ਸਕਦੇ ਹੋ। ਬਾਈ ਕੀ ਮੰਗ ਕਰਦੇ ਹੋ ਇਸ ਟਰੈਕਟਰ ਦੀ?
ਇਸ ਦੀ ਡਿਮਾਂਡ ਹੈਗੀ ਆਪਣੀ ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਜੀ।
ਦੋ ਲੱਖ ਅੱਸੀ ਹਜ਼ਾਰ ਦੀ ਮੰਗ ਕਰਦੇ ਹੋ। ਤੇ ਬਾਕੀ ਬਈ ਮਾਨ ਤਾਨ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਤੇ ਮਾਨ ਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਹੋ ਜੂਗਾ ਜੀ। ਜਾਊਗਾ, ਹਾਂਜੀ। ਹਾਂਜੀ।
ਤੇ ਉਹ ਇੰਜਨ ਗੇਅਰ ਦਾ ਪੂਰਾ ਚੰਗਾ, ਭਲਾ ਵਾਹ ਕੇ ਲੈ ਜੇ ਕੋਈ, ਚੈੱਕ ਕਰਾ ਕੇ ਲਿਆ ਸਕਦੇ ਹੋ।
ਹਾਂਜੀ, ਇੰਜਨ ਗੇਅਰ ਦਾ ਪੂਰਾ ਓਕੇ ਹੈ ਜੀ। ਹਾਂਜੀ।
ਟਰੈਕਟਰ ਬਹੁਤ ਹੀ ਵਧੀਆ ਮਿੱਤਰੋ। ਸੋ ਅੱਗੇ ਬਾਈ ਕੋਲੇ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ ਆਈ, ਇਹ ਕਿਹੜਾ ਮਾਡਲ ਆ ਜੀ?
ਮਹਿੰਦਰਾ ਦੋ ਸੌ ਪੈਂਹਠ ਜੀ, ਨੜਿਨਵੇਂ ਮਾਡਲ।
ਨੜਿਨਵੇਂ ਮਾਡਲ ਆ।
ਹਾਂਜੀ।
ਠੀਕ ਆ, ਇਹਦਾ ਕਿੱਥੋਂ ਦਾ ਨੰਬਰ ਆ ਬਾਈ?
ਇਹਦਾ ਨੰਬਰ ਹੈ ਪੰਜਾਬ ਦਾ ਹੀ ਹੈ।
ਅੱਛਾ, ਪੰਜਾਬ ਦਾ ਹੀ ਆਉਂ, ਪਤਾ ਨਹੀਂ ਕਿਹੜੀ ਸ਼ਹਿਰ ਦਾ, ਉਹ ਪੰਜਾਬ ਦਾ ਹੀ ਆ।
ਹਾਂਜੀ। ਹਾਂਜੀ।
ਤੇ ਰੰਗ ਪੇਂਟ ਕਿਵੇਂ ਬਾਈ?
ਹਾਂਜੀ। ਰੰਗ ਪੇਂਟ ਸਾਰਾ ਓਰੀਜਨਲ ਹੈ ਜੀ।
ਸਾਰਾ ਹੀ ਰੀਜਨਲ, ਭਲਾ ਕਿਸੇ ਨੂੰ ਚੈੱਕ ਕਰਾ ਲੇ ਕੋਈ ਵੀ।
ਹਾਂਜੀ।
ਤੇ ਟਾਇਰ ਨਾਲ ਦੇ ਬਾਈ?
ਨਹੀਂ, ਟਾਇਰ ਲੱਗੇ ਹੋਏ ਆ ਕਰੀ।
ਟਾਇਰ ਵੈਸੇ ਹੈ ਤਾਂ ਅੱਧੇ ਹੀ ਆ।
ਹਾਂਜੀ, ਅੱਧੇ ਟਾਇਰ ਆ ਜੀ ਹੁਣ ਇਸ ਟਾਈਮ।
ਠੀਕ ਹੈ ਜੀ, ਅੱਧੇ ਟਾਇਰ ਆ ਟਰੈਕਟਰ ਦੇ, ਦੇਖ ਸਕਦੇ ਹੋ ਤੁਸੀਂ। ਬਾਈ ਹੁਣੀ ਕਹਿੰਦੇ ਰੀਨਾ ਰੰਗ ਪੇਂਟ ਦਾ, ਭਲਾ ਤੁਸੀਂ ਕਿਸੇ ਨੂੰ ਚੈੱਕ ਕਰਾ ਸਕਦੇ ਹੋ। ਤੇ ਇੰਜਨ ਗੇਅਰ ਦਾ ਬਾਈ ਕਿਵੇਂ ਹੈ ਜੀ?
ਇੰਜਨ ਗੇਅਰ ਦਾ ਓਕੇ ਹੈ ਜੀ।
ਪੂਰਾ ਓਕੇ, ਭਲਾ ਕੋਈ ਚੈੱਕ ਕਰਾ ਕੇ ਵਾਹ ਕੇ ਲਿਆ ਸਕਦਾ।
ਹਾਂਜੀ, ਚੈੱਕ ਕਰਾ ਕੇ ਵਾਹ ਕੇ ਲਿਜਾ ਸਕਦੇ ਜੀ।
ਠੀਕ ਹੈ ਜੀ, ਟਰੈਕਟਰ ਦੇਖ ਸਕਦੇ ਹੋ ਤੁਸੀਂ, ਇੰਜਨ ਗੇਅਰ ਦਾ ਪੂਰਾ ਚੰਗਾ।
ਭਲਾ ਤੁਸੀਂ ਚੈੱਕ ਕਰਾ ਕੇ ਵਾਹ ਕੇ ਟਰੈਕਟਰ ਨੂੰ ਲਿਆ ਸਕਦੇ ਹੋ। ਬੇਦਾਗ ਟਰੈਕਟਰ ਦੇ ਮਗਰਾੜ ਆ ਜੀ। ਪੰਜਾਬ ਦਾ ਹੀ ਇਸ ਟਰੈਕਟਰ ਦਾ ਨੰਬਰ ਆ। ਸਮਾਨ ਨਾਲ ਹੀ ਮਿਲੂਗਾ ਵੀਰੇ?
ਹਾਂਜੀ, ਸਮਾਨ ਸਾਰਾ ਡੰਡਾ, ਫੱਟੀ, ਛਤਰੀ ਨਾਲ ਹੈ ਜੀ।
ਠੀਕ ਆ, ਡੰਡਾ, ਫੱਟੀ, ਛਤਰੀ ਸਾਰਾ ਸਮਾਨ ਨਾਲ ਮਿਲੂਗਾ। ਪੰਜਾਬ ਨੰਬਰ ਆ। ਤੇ ਇਹਦੀ ਕੀ ਮੰਗ ਕਰਦੇ ਹੋ ਬਈ?
ਇਹਦੀ ਮੰਗ ਹੈਗੀ ਇੱਕ ਲੱਖ ਪਝੱਤਰ ਹਜ਼ਾਰ ਰੁਪਏ।
ਇੱਕ ਲੱਖ ਪਝੱਤਰ ਹਜ਼ਾਰ ਡਿਮਾਂਡ ਕਰਦੇ ਹੋ, ਬਾਕੀ ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਹੋ ਜੂਗੀ।
ਠੀਕ ਹੈ ਜੀ, ਇੱਕ ਲੱਖ ਪਝੱਤਰ ਹਜ਼ਾਰ ਡਿਮਾਂਡ ਕਰਦੇ ਬਾਈ ਹੁਣੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਕੋਲੇ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I। ਸੋ ਇਹ ਕਿਹੜਾ ਮਾਡਲ ਟਰੈਕਟਰ ਆ ਵੀਰੇ?
ਇਹ ਦੋ ਹਜ਼ਾਰ ਸੱਤ ਮਾਡਲ ਹੈ ਜੀ।
ਦੋ ਹਜ਼ਾਰ ਸੱਤ ਮਾਡਲ ਤੇ ਪੰਜਾਬ ਨੰਬਰ ਹੀ ਇਹ ਵੀ?
ਹਾਂਜੀ, ਪੰਜਾਬ ਨੰਬਰ।
ਦੋ ਹਜ਼ਾਰ ਸੱਤ ਮਾਡਲ ਆ ਜੀ, ਪੰਜਾਬ ਨੰਬਰ ਆ। ਰੰਗ ਪੇਂਟ ਦਾ ਬਾਈ ਰੀਨਲ ਆ?
ਨਹੀਂ, ਇਹ ਬਸ ਕਿਤੇ ਕਿਤੇ ਡੈਟਿੰਗ ਹੋਈ ਹੈ ਮਾੜੀ ਮੋਟੀ।
ਮਤਲਬ ਹੋਈ ਆ ਟੱਚਿੰਗ ਥੋੜੀ ਘਣੀ, ਬਾਕੀ ਆਹ ਵਾਲਾ ਰੰਗ ਪੇਂਟ ਸਾਰਾ ਰੀਨਲ ਆ ਹਿੱਸੇ ਦਾ।
ਹਾਂਜੀ ਹਾਂਜੀ ਹਾਂਜੀ, ਬੋਡੀ ਲਾਈਨ ਦਾ ਸਾਰਾ ਮਤਲਬ ਰੀਜਨਲ ਆ।
ਠੀਕ ਹੈ ਜੀ, ਠੀਕ ਆ। ਉਹ ਮਾੜੀ ਮੋਟੀ ਟੱਚਿੰਗ ਹੋਈ ਕਿਤੇ। ਭੂਮੀ ਪੁੱਤਰ ਮਾਡਲ ਆ, ਮਹਿੰਦਰਾ ਚਾਰ ਸੌ ਪਝੱਤਰ ਡੀ I ਤੇ ਇਨ ਹਾਂ, ਚਾਰੇ ਟਾਇਰ ਸੱਠ ਪੈਸੇ ਟਾਇਰ ਆ,
ਹਾਂਜੀ, ਸੱਠ ਪੈਸੇ ਟਾਇਰ ਆ ਜੀ। ਇੰਜਨ ਗੇਅਰ ਦਾ ਓਕੇ ਹੈ ਜੀ, ਜਮਾ ਓਕੇ ਜੀ।
ਜਮਾ ਓਕੇ ਆ। ਭਲਾ ਕੋਈ ਵਾਹ ਕੇ ਚੈੱਕ ਕਰਾ ਕੇ?
ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ।
ਠੀਕ ਆ, ਚੈੱਕ ਕਰਾ ਕੇ ਵਾਹ ਕੇ ਤੁਸੀਂ ਟਰੈਕਟਰ ਲਿਆ ਸਕਦੇ ਹੋ। ਪੂਰਾ ਰੀਨਲ ਬਾਈ ਹੁਣੀ ਕਹਿੰਦੇ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਮਗਰਾੜ ਟਰੈਕਟਰ ਦੇ ਬੇਦਾਗ ਆ, ਬੇਦਾਗ ਮਗਰਾੜ ਆ। ਭਲਾ ਬਾਈ ਕੋਈ ਪਹਿਲਾਂ ਵਾਹ ਸੌਦਾ ਆਪਣੇ ਨਾਲ ਫੇਰ ਕਰ ਲਈ?
ਕੋਈ ਚੱਕਰ ਨਹੀਂ, ਪਹਿਲਾਂ ਵਾਹ ਕੇ ਸੌਦਾ ਕਰ ਸਕਦੇ ਹੋ।
ਠੀਕ ਹੈ ਜੀ, ਵਾਹ ਕੇ ਤੁਸੀਂ ਸੌਦਾ ਕਰ ਸਕਦੇ ਹੋ। ਸੋਹਣਾ ਟਰੈਕਟਰ ਆ ਪੂਰਾ, ਛੋਟੇ ਜ਼ਿਮੀਂਦਾਰ ਵਾਸਤੇ। ਚਾਰ ਸੌ ਪਝੱਤਰ ਡੀ I। ਕਿਹੜਾ ਮਾਡਲ ਸੀ ਵੀਰੇ?
ਦੋ ਹਜ਼ਾਰ ਸੱਤ ਜੀ।
ਦੋ ਹਜ਼ਾਰ ਸੱਤ। ਤੇ ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦੀ ਡਿਮਾਂਡ ਹੈਗੀ ਹੈ ਦੋ ਲੱਖ ਚਾਲੀ ਹਜ਼ਾਰ ਰੁਪਏ।
ਦੋ ਲੱਖ ਚਾਲੀ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ, ਬਾਕੀ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂਗਾ।
ਠੀਕ ਹੈ ਜੀ, ਦੋ ਲੱਖ ਚਾਲੀ ਹਜ਼ਾਰ ਡਿਮਾਂਡ ਆ, ਬਾਕੀ ਮਾਨਤਾਨ ਹੋ ਜਾਊਗਾ। ਇਹਦੇ ਨਾਲ ਡੰਡਾ ਫੱਟੀ ਮਿਲੂ, ਛਤਰੀ?
ਡੰਡਾ ਫੱਟੀ ਹੈਗਾ, ਛਤਰੀ ਹੈ।
ਛਤਰੀ ਨਾਲ ਨਹੀਂ ਆਈ, ਮਤਲਬ ਨਹੀਂ ਮਿਲਦੀ ਨਾਲ।
ਹਾਂਜੀ ਹਾਂਜੀ
ਠੀਕ ਹੈ ਜੀ, ਪੂਰਾ ਰੀਨਾ ਰੰਗ ਪੇਂਟ ਦਾ ਟਰੈਕਟਰ ਆ। ਮਾੜੀ ਮੋਟੀ ਬਾਈ ਹੁਣੀ ਕਹਿੰਦੇ ਟੱਚਿੰਗ ਆਈ ਆ, ਕੀਤੀ ਆ, ਤੁਸੀਂ ਦੇਖ ਸਕਦੇ ਹੋ। ਅੱਗੇ ਬਾਈ ਕੋਲੇ ਖੜਾ ਫੋਰਡ ਛੱਤੀ ਸੌ।
ਉਹ ਛੇ ਸੌ।
ਇਹ ਕਿਹੜਾ ਮਾਡਲ ਹੈ ਜੀ?
ਇਹ ਉਨਾਨਵੇਂ ਮਾਡਲ ਹੈ ਜੀ।
ਅੱਛਾ, ਉਨਾਨਵੇਂ ਮਾਡਲ, ਪੰਜਾਬ ਨੰਬਰ ਹੀ ਹੈ ਜੀ?
ਹਾਂਜੀ, ਪੰਜਾਬ ਨੰਬਰ ਜੀ।
ਠੀਕ ਆ, ਉਨਾਨਵੇਂ ਮਾਡਲ ਆ, ਪੰਜਾਬ ਨੰਬਰ ਆ। ਤੇ ਇਹ ਵੀ ਸਾਰਾ ਰੀਨਲ ਹੀ ਆ, ਮਤਲਬ ਕੰਡੀਸ਼ਨ ਦਾ।
ਹਾਂਜੀ, ਸਾਰਾ ਓਰੀਜਨਲ ਹੀ ਹੈ ਜੀ।
ਇੰਜਨ ਗੇਅਰ ਦਾ ਕਿਵੇਂ ਹੈ ਜੀ?
ਇੰਜਨ ਗੇਅਰ ਦਾ ਓਕੇ ਹੈ ਜੀ।
ਟਾਇਰ ਅੱਧੇ ਆ ਚਾਰੇ?
ਟਾਇਰ ਅੱਧੇ ਹੈ ਜੀ।
ਇੰਜਨ ਗੇਅਰ ਦਾ ਟਰੈਕਟਰ ਓਕੇ ਆ ਪੂਰਾ, ਬਾਕੀ ਤੁਹਾਡੇ ਸਾਹਮਣੇ ਆ ਕੰਡੀਸ਼ਨ। ਪੰਜਾਬ ਨੰਬਰ ਹੀ ਹੈ ਬਾਈ?
ਪੰਜਾਬ ਨੰਬਰ ਜੀ।
ਸਮਾਨ ਨਾਲ ਮਿਲੂਗਾ, ਡੰਡਾ ਫੱਟੀ ਛਤਰੀ ਇਹਦੇ ਵੀ।
ਹਾਂਜੀ ਹਾਂਜੀ
ਟਾਇਰ ਅੱਧੇ ਆ, ਦੇਖ ਸਕਦੇ ਹੋ ਤੁਸੀਂ। ਜੇ ਕਹਿੰਦੇ ਸ਼ੌਂਕ ਨਾਲ ਵੀ ਤਿਆਰ ਕਰਾਉਣਾ ਤੇ ਉਹ ਤਿਆਰ ਹੋ ਜਾਊਗਾ। ਇੰਜਨ ਗੇਅਰ ਚੰਗਾ
ਹਾਂਜੀ, ਇੰਜਨ ਗੇਅਰ
ਪੂਰਾ ਹੀ ਓਕੇ ਆ। ਤੇ ਇਹਦੀ ਕੀ ਡਿਮਾਂਡ ਆ ਵੀਰੇ?
ਇੱਕ ਲੱਖ ਤੇ ਪੰਜ ਹਜ਼ਾਰ ਰੁਪਏ।
ਇੱਕ ਲੱਖ ਪੰਜ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਹੈ, ਬਾਕੀ ਇਹ ਤੋਂ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂਗਾ ਜੀ।
ਠੀਕ ਹੈ, ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਮਾਨਤਾਨ ਜ਼ਰੂਰ ਹੋ ਜਾਊਗਾ, ਦੇਖ ਸਕਦੇ ਹੋ ਤੁਸੀਂ।
ਅੱਗੇ ਬਾਈ ਕੋਲੇ ਖੜਾ ਮੈਸੀ, ਇਹ ਕਿਹੜਾ ਮਾਡਲ ਹੈ ਜੀ?
ਇਹ ਹੈਗਾ ਜੀ ਬਿਆਸੀ ਮਾਡਲ,
ਉੱਨੀ ਸੌ ਬਿਆਸੀ ਮਾਡਲ, ਪੰਜਾਬ ਨੰਬਰ ਹੀ ਆ।
ਪੰਜਾਬ ਨੰਬਰ ਜੀ।
ਠੀਕ ਆ, ਉੱਨੀ ਸੌ ਬਿਆਸੀ ਮਾਡਲ ਆ, ਪੰਜਾਬ ਨੰਬਰ ਆ, ਟਾਇਰ ਚਾਰੇ ਅੱਧੇ ਆ। ਇਹਦੀ ਕੀ ਮੰਗ ਕਰਦੇ ਹੋ ਬਾਈ?
ਇਹਦੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ।
ਇੱਕ ਪੰਦਰਾਂ ਤੋਂ ਮਾਨਤਾਨ ਹੋ ਜੂ ਬਾਈ?
ਮਾਨਤਾਨ ਹੋ ਜੂਗਾ।
ਠੀਕ ਹੈ ਜੀ, ਇੱਕ ਲੱਖ ਪੰਦਰਾਂ ਹਜ਼ਾਰ ਤੋਂ ਮਾਨਤਾਨ ਹੋ ਜੂਗਾ। ਸਮਾਨ ਆ ਜਿਵੇਂ ਨਾਲ ਮਿਲ ਜੂਗਾ ਟਰੈਕਟਰ ਦੇ, ਡੰਡਾ ਫੱਟੀ, ਪੰਜਾਬ ਨੰਬਰ ਆ, ਦੇਖ ਸਕਦੇ ਹੋ। ਹੋਰ ਵੀ ਬਹੁਤ ਸਾਰੇ ਟਰੈਕਟਰ ਆ ਬਾਈ ਹੋਣਾ ਕੋਲੇ, ਉਹ ਵੀ ਤੁਹਾਨੂੰ ਵਿਖਾਉਣੇ ਆ। ਅੱਗੇ ਅੱਗੇ ਆ ਗਿਆ ਦੋਸਤੋ ਮਹਿੰਦਰਾ ਦੋ ਸੌ ਪੈਂਹਠ D I, Mahindra ਦੋ ਸੌ ਪੈਂਹਠ D I tractor ਆ। ਇਹ ਕਿਹੜਾ ਮਾਡਲ ਆ ਬਾਈ?
ਇਹ ਅਠਾਨਵੇਂ ਮਾਡਲ ਹੈ,
ਉੱਨੀ ਸੌ ਅਠਾਨਵੇਂ ਮਾਡਲ, ਪੰਜਾਬ ਨੰਬਰ ਆ ਜੀ।
ਪੰਜਾਬ ਨੰਬਰ ਜੀ।
ਠੀਕ ਹੈ ਜੀ, ਉੱਨੀ ਸੌ ਅਠਾਨਵੇਂ ਮਾਡਲ ਆ, ਪੰਜਾਬ ਨੰਬਰ ਆ, ਤੇ ਰੰਗ ਪੇਂਟ ਦਾ ਰੀਜਨਲ ਹੀ ਸਾਰਾ,
ਰੰਗ ਪੇਂਟ ਦਾ ਓਰੀਜਨਲ ਹੈ ਜੀ।
ਸਾਰਾ ਹੀ ਰੀਜਨਲ ਟਰੈਕਟਰ ਆ, ਰੰਗ ਪੇਂਟ ਦਾ ਦੇਖ ਸਕਦੇ ਹੋ ਜੀ ਤੁਸੀਂ।
ਮਗਰਲੇ ਟਾਇਰ ਨੱਬੇ ਪੈਸੇ ਹੈ ਜੀ।
ਮਗਰਲੇ ਟਾਇਰ ਟਰੈਕਟਰ ਦੇ ਨੱਬੇ ਪੈਸੇ ਆ। ਠੀਕ ਹੈ ਜੀ, ਮਗਰਾੜ ਦੇ ਦੇਖ ਸਕਦੇ ਹੋ, ਬੇਦਾਗ ਮਗਰਾੜ ਆ। ਸਮਾਨ ਆ ਟਰੈਕਟਰ ਦੇ ਨਾਲ ਜਿਵੇਂ ਡੰਡਾ ਫੱਟੀ ਛਤਰੀ ਸਾਰਾ ਨਾਲ ਮਿਲੂਗਾ ਜੀ। ਪੰਜਾਬ ਨੰਬਰ ਹੀ ਜੀ,
ਪੰਜਾਬ ਨੰਬਰ ਹੈ ਪੀ ਜ਼ੀਰੋ ਬਾਈ।
ਪੀਬੀ ਬਾਈ।
ਹਾਂਜੀ,
ਠੀਕ ਹੈ ਜੀ, ਪੰਜਾਬ ਨੰਬਰ ਆ ਪੀਬੀ ਬਾਈ। ਮਗਰਲੇ ਟਾਇਰ ਜੇਕੇ ਜੇਕੇ ਦੇ ਆ, ਮੂਹਰਲੇ ਟਾਇਰ ਸੀਐਟ ਦੇ ਆ ਜੀ, ਦੇਖ ਸਕਦੇ ਹੋ। ਇੰਜਨ ਗੇਅਰ ਦਾ ਇਹ ਕਿਵੇਂ ਬਈ?
ਓਕੇ ਹੈ ਜੀ। ਇੰਜਨ ਗੇਅਰ ਦਾ ਲਾ ਕੇ ਚੈੱਕ ਕਰ ਸਕਦੇ ਹੋ।
ਭਰਾ ਵਾਹ ਕੇ ਲੈ ਜੇ ਕੋਈ। ਤੇ ਇਹਦੀ ਕੀ ਮੰਗ ਕਰਦੇ ਹੋ ਜੀ?
ਇੱਕ ਲੱਖ ਸੱਤਰ ਹਜ਼ਾਰ ਜੀ।
ਇੱਕ ਲੱਖ ਸੱਤਰ ਹਜ਼ਾਰ ਤੇ ਬਾਕੀ ਮਾਨਤਾਨ ਵਿੱਚੋਂ ਹੋ ਜਾਊਗਾ। ਠੀਕ ਹੈ ਜੀ, ਇੱਕ ਲੱਖ ਸੱਤਰ ਹਜ਼ਾਰ ਮੰਗ ਕਰਦੇ ਆ ਤੇ ਬਾਕੀ ਮਾਨਤਾਨ ਹੋ ਜਾਊਗਾ। ਟਰੈਕਟਰ ਭਾਵੇਂ ਤੁਸੀਂ ਚਲਾ ਕੇ ਵਾਹ ਕੇ ਲਿਆ ਸਕਦੇ ਹੋ। ਅੱਗੇ ਬਾਈ ਹੋਣੇ ਕੋਲ ਖੜਾ ਫੋਰਡ ਛੱਤੀ ਤੀਹ, ਫੋਰਡ ਨਿਊ ਹਾਲੈਂਡ ਛੱਤੀ ਤੀਹ ਬਾਈ ਤੇ ਫੋਰਡ ਛੱਤੀ ਤੀਹ ਨਿਊ ਹਾਲੈਂਡ।
ਨਿਊ ਹਾਲੈਂਡ,
ਠੀਕ ਹੈ ਜੀ, ਇਹ ਕਿਹੜਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਮਾਡਲ ਹੈ ਜੀ, ਪੁਰਾਣੀ ਸ਼ੋਅ ਹੈ ਜੀ।
ਮਤਲਬ ਪੁਰਾਣੀ ਸ਼ੋਅ ਵਾਲੇ ਆ, ਦੋ ਹਜ਼ਾਰ ਮਾਡਲ ਆ ਤੇ ਪੰਜਾਬ ਨੰਬਰ ਹੀ।
ਪੰਜਾਬ ਨੰਬਰ ਜੀ,
ਠੀਕ ਹੈ ਜੀ, ਪੰਜਾਬ ਨੰਬਰ ਆ, ਦੋ ਹਜ਼ਾਰ ਮਾਡਲ ਆ ਤੇ ਇਹ ਸਾਰਾ ਰੀਜਨਲ ਆ, ਭਲਾ ਕਈ ਚੈੱਕ ਕਰਾ ਕੇ, ਮਤਲਬ ਆਪਣੀ ਗਾਰੰਟੀ ਆ।
ਸਾਰਾ ਰੀਜਨਲ ਜੀ, ਚੈੱਕ ਕਰਾ ਸਕਦੇ ਜੀ। ਹਾਂਜੀ,
ਠੀਕ ਹੈ ਜੀ, ਤੁਸੀਂ ਚੈੱਕ ਕਰਾ ਕੇ ਟਰੈਕਟਰ ਲਿਆ ਸਕਦੇ ਹੋ, ਪੂਰੀ ਗਾਰੰਟੀ ਆ ਬਾਈ ਹੋਣਾ ਦੀ। ਰੀਜਨਲ ਰੰਗ ਪੇਂਟ ਦਾ ਸਾਰਾ ਟਰੈਕਟਰ ਆ। ਟਾਇਰ ਟਰੈਕਟਰ ਦੇ ਬਾਈ
ਟਾਇਰ ਨੱਬੇ ਪੈਸੇ ਹੈਗੇ ਜੀ।
ਚਾਰੇ
ਨਹੀਂ, ਪਿਛਲੇ।
ਮਗਰਲੇ ਟਾਇਰ ਟਰੈਕਟਰ ਦੇ ਨੱਬੇ ਪੈਸੇ ਆ, ਮੂਹਰਲੇ ਸੱਠ ਕੁ ਪੈਸੇ ਆ। ਮੂਹਰਲੇ ਟਾਇਰ ਸੱਠ ਕੁ ਪੈਸੇ ਆ, ਮਗਰਲੇ ਟਾਇਰ ਨੱਬੇ ਪੈਸੇ ਆ ਜੀ। ਬੇਦਾਗ ਟਰੈਕਟਰ ਦੇ ਮਗਰਾੜ ਆ, ਕੰਡੀਸ਼ਨ ਦੇਖ ਸਕਦੇ ਹੋ। ਬਾਕੀ ਤੁਸੀਂ ਸਮਾਨ ਜਿਵੇਂ ਡੰਡਾ ਫੱਟੀ ਛਤਰੀ ਸਾਰਾ ਨਾਲ ਮਿਲੂਗਾ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਇਹਦੀ ਕੀ ਡਿਮਾਂਡ ਕਰਦੇ ਆ ਵੀਰੇ?
ਇਹ ਦੋ ਲੱਖ ਨੱਬੇ ਹਜ਼ਾਰ
ਦੋ ਲੱਖ ਨੱਬੇ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ, ਬਾਕੀ ਮਾਨਤਾਨ ਹੋ ਜੂ।
ਮਾਨਤਾ ਹੋ।
ਠੀਕ ਹੈ ਜੀ, ਦੋ ਲੱਖ ਨੱਬੇ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਹੈ ਜੀ, ਬਾਕੀ ਟਰੈਕਟਰ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਅੱਗੇ ਆ ਗਿਆ ਜੀ ਫਾਰਮ ਸੱਠ। ਫਾਰਮ ਸੱਠ ਟਰੈਕਟਰ ਆ, ਕਿਹੜਾ ਮਾਡਲ ਆ ਬਈ ਇਹ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਪਾਵਰ ਸਟੀਅਰਿੰਗ ਹੈ ਜੀ।
ਠੀਕ ਆ, ਦੋ ਹਜ਼ਾਰ ਬਾਰਾਂ ਮਾਡਲ ਆ, ਪਾਵਰ ਸਟੀਅਰਿੰਗ ਆ। ਟਾਇਰ ਨਾਲ ਦੇ ਚਾਰੇ?
ਹਾਂਜੀ।
ਠੀਕ ਆ, ਟਾਇਰ ਚਾਰੇ ਨਾਲ ਦੇ ਆ। ਪੈਂਹਠ ਕੇ ਪੈਸੇ ਟਾਇਰ ਆ?
ਪੈਂਹਠ ਪੈਸੇ ਟਾਇਰ ਹੈ ਜੀ।
ਹਾਂਜੀ, ਪੈਂਹਠ ਪੈਸੇ ਚਾਰੇ ਟਾਇਰ ਆ ਟਰੈਕਟਰ ਦੇ। ਵੇਟ ਕੰਪਨੀ ਦੇ ਲੱਗੇ ਜੀ?
ਹਾਂਜੀ।
ਠੀਕ ਆ, ਵੇਟ ਕੰਪਨੀ ਦੇ ਲੱਗੇ ਆ। ਬਾਕੀ ਇਹ ਕਿਵੇਂ ਰੰਗ ਪੇਂਟ ਦਾ ਬਈ?
ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਜੀ।
ਠੀਕ ਆ, ਸਾਰਾ ਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਦੇਖ ਸਕਦੇ ਹੋ ਤੁਸੀਂ। ਪੰਜਾਬ ਨੰਬਰ ਹੀ ਹੈ ਜੀ?
ਹਾਂਜੀ, ਫਰੀਦਕੋਟ ਦਾ ਲੋਕਲ ਨੰਬਰ।
ਠੀਕ ਆ, ਫਰੀਦਕੋਟ ਦਾ ਲੋਕਲ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਟਰੈਕਟਰ ਦੇ ਲੱਗੀਆਂ, ਤੁਸੀਂ ਦੇਖ ਸਕਦੇ ਹੋ। ਸਮਾਨ ਬਈ ਇਹਦੇ ਨਾਲ ਵੀ ਪੂਰਾ ਮਿਲੂਗਾ?
ਹਾਂਜੀ, ਸਮਾਨ ਪੂਰਾ ਜੀ।
ਡੰਡਾ, ਫੱਟੀ, ਛਤਰੀ?
ਡੰਡਾ, ਫੱਟੀ, ਛਤਰੀ।
ਪੂਰਾ ਸਮਾਨ ਮਿਲੂਗਾ। ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਇਹ ਚ ਵੀ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਵਾਹ ਕੇ ਚੈੱਕ ਕਰ ਸਕਦੇ ਹੋ।
ਠੀਕ ਆ, ਵਾਹ ਕੇ ਤੁਸੀਂ ਟਰੈਕਟਰ ਲਿਆ ਸਕਦੇ ਹੋ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ। ਇਹਦੀ ਕੀ ਮੰਗ ਕਰਦੇ ਹੋ ਬਾਈ?
ਇਹਦੀ ਕਰਦੇ ਤਿੰਨ ਲੱਖ ਨੱਬੇ ਹਜ਼ਾਰ।
ਤਿੰਨ ਲੱਖ ਨੱਬੇ ਹਜ਼ਾਰ। ਬਾਕੀ ਤਿੰਨ ਲੱਖ ਨੱਬੇ ਹਜ਼ਾਰ ਚ ਮਾਨਤਾਨ ਹੋ ਜਾਊਗਾ ਜੀ?
ਹਾਂਜੀ।
ਠੀਕ ਹੈ ਜੀ, ਤਿੰਨ ਲੱਖ ਨੱਬੇ ਹਜ਼ਾਰ ਬਾਈ ਹੁਣੀ ਡਿਮਾਂਡ ਕਰਦੇ ਆ, ਬਾਕੀ ਤਿੰਨ ਲੱਖ ਨੱਬੇ ਹਜ਼ਾਰ ਤੋਂ ਮਾਨਤਾਨ ਹੋ ਜਾਊਗਾ। ਅੱਗੇ ਆ ਗਿਆ ਜੀ ਸਟੈਂਡਰਡ ਚਾਰ ਸੌ ਪੰਜਾਹ ਡੀ I, ਇਹ ਕਿਹੜਾ ਮਾਡਲ ਆ ਜੀ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ।
ਹਾਂਜੀ?
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਬਾਰਾਂ, ਪੰਜਾਬ ਹੀ?
ਪੰਜਾਬ ਨੰਬਰ ਜੀ।
ਠੀਕ ਆ, ਪੰਜਾਬ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਟਰੈਕਟਰ ਦੇ ਲੱਗੀਆਂ, ਤੁਸੀਂ ਦੇਖ ਸਕਦੇ ਹੋ। ਤੇ ਟਾਇਰ ਬਈ ਨਾਲ ਦੇ ਹੀ?
ਨਹੀਂ, ਟਾਇਰ ਲੱਗੇ ਹੋਏ ਆ ਅੰਦਰ।